ਹਾਵ ਭਾਵ ਨਾਲ ਕਹਾਣੀ ਪੜ੍ਹਨਾ। ਬੱਚਿਆਂ ਕੋਲ ਆਪਣੇ ਆਸ-ਪਾਸ ਕਹਾਣੀ ਹਾਵ ਭਾਵ ਨਾਲ ਪੜ੍ਹ ਕੇ ਸੁਣਾਉਣ ਦੀ ਬਹੁਤ ਕਮੀ ਹੁੰਦੀ ਹੈ। ਵਧੀਆ ਤਰ੍ਹਾਂ ਹਾਵ ਭਾਵ ਨਾਲ ਕਹਾਣੀ ਪੜ੍ਹ ਕੇ ਸੁਣਾਉਣ ਨਾਲ ਬੱਚਿਆਂ ਦਾ ਧਿਆਨ ਕਹਾਣੀ ਵੱਲ ਆਕਰਸ਼ਿਤ ਹੁੰਦਾ ਹੈ। ਨਾਲ ਹੀ ਕਹਾਣੀ ਨੂੰ ਸਮਝਣ ਵਿੱਚ ਮਦਦ ਮਿਲਦੀ ਹੈ। ਆਓ ਦੇਖੀਏ ਹਾਵ ਭਾਵ ਨਾਲ ਕਹਾਣੀ ਪੜ੍ਹਨ ਦਾ ਤਰੀਕਾ। ਅਭੀ ਘਰ ਵਿੱਚ ਪੜ੍ਹਾਈ ਕਰ ਰਿਹਾ ਸੀ। ਉਦੋਂ ਹੀ ਉਸ ਦੀ ਨਜ਼ਰ ਟੂਟੀ ਤੇ ਪਈ। ਟੂਟੀ ਦਾ ਪਾਣੀ ਜ਼ਮੀਨ ਉੱਤੇ ਡਿੱਗ ਰਿਹਾ ਸੀ। ਆਲੇ ਦੁਆਲੇ ਦਾ ਫਰਸ਼ ਗਿੱਲਾ ਹੋ ਗਿਆ ਸੀ। ਅਭੀ ਨੇ ਇੱਕ ਗੜਵੀ ਟੂਟੀ ਦੇ ਹੇਠਾਂ ਰੱਖ ਦਿੱਤੀ। ਪਾਣੀ ਹੁਣ ਗੜਵੀ ਵਿੱਚ ਡਿੱਗਣ ਲੱਗਿਆ। ਥੋੜ੍ਹੀ ਦੇਰ ਵਿੱਚ ਹੀ ਗੜਵੀ ਪਾਣੀ ਨਾਲ ਭਰ ਗਈ। ਅਭੀ ਨੇ ਗੜਵੀ ਵਾਲਾ ਪਾਣੀ ਪੌਦਿਆਂ ਨੂੰ ਪਾ ਦਿੱਤਾ।